ਸਤਿਨਾਮ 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 ਜੀ।
ਵਾਹਿਗੁਰੂ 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 ਜੀ।
ਸਤਿਨਾਮ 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 ਜੀ।
ਚਾਰ ਹੀ ਹੋਣਾ ਪੂਰੀ। ਕਿੰਨੇ ਹੋ ਗਏ ਆਪਾਂ?
ਸ਼ਾਬਾਸ਼। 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 ਮਾੜਾ ਤਾਮ ਨਹੀਂ ਜਾਣੇ ਚਾਹੀਦੇ ਹੱਥ ਨਾਲ ਥੱਲੇ। ਸ਼ਾਬਾਸ਼, ਸ਼ਾਬਾਸ਼, ਸ਼ਾਬਾਸ਼। ਚੰਗੇ ਮਾਹੌਲ ਦਾ, ਫਿਰ ਜਾ ਕੇ ਉਹ ਮਾਨਸਿਕਤਾ ਆਪਣੇ ਭੋਜਨ ਲੈਂਦੀ ਹੈ ਤੇ ਫਿਰ ਜਾ ਕੇ ਤੇਜ਼ ਹੁੰਦੀ ਹੈ। ਸਰੀਰ ਇੱਕ ਇਸ ਤਰ੍ਹਾਂ ਦਾ ਚੀਜ਼ ਹੈ ਕਿ ਇਹਨੂੰ ਜਿੰਨਾ ਮਰਜ਼ੀ ਚਲਾ ਲਓ। ਰਾਤ ਮੈਂ ਕਿਸੇ ਦੀ ਇੰਟਰਵਿਊ ਸੁਣਦਾ ਸੀ, 77 ਸਾਲ ਦਾ ਬੰਦਾ ਜਿਹਨੇ ਬ੍ਰਹਿਮੰਡ ਦੀ ਸਾਰੀ ਖੋਜ ਕਰਕੇ, ਮੈਂ ਵੀ ਦੋ ਘੜੀਆਂ ਹੈਰਾਨ ਰਹਿ ਗਿਆ ਗੱਲਾਂ ਸੁਣ ਸੁਣ ਕੇ। ਖੋਜ ਲਿਆ, ਸਕੂਲ ਹੀ ਨਹੀਂ ਗਿਆ ਕਹਿੰਦਾ, ਤੇ ਫਰਾਟੇਦਾਰ ਭਾਸ਼ਾ, ਇੱਕ ਨਹੀਂ, ਦੋ ਨਹੀਂ, ਤਿੰਨ ਨਹੀਂ, ਚਾਰ ਪੰਜ ਫਰਾਟੇਦਾਰ, ਫਰਾਟੇਦਾਰ ਸਾਰੇ ਧਰਮਾਂ ਦਾ ਸਾਰਾ ਖੋਜ ਲਿਆ। ਗੁਰੂ ਗ੍ਰੰਥ ਸਾਹਿਬ ਦਾ ਤਾਂ ਖੋਜਣਾ ਹੀ ਸੀ ਕਿਉਂਕਿ ਸਿੱਖ ਸੀ, ਉਸ ਤੋਂ ਅੱਗੇ ਵੀ ਖੋਜ ਲਿਆ ਉਹਨੇ, ਉਹਨੇ ਕੁਰਾਨ ਵੀ ਖੋਜ ਲਿਆ, ਉਹਨੇ ਬਾਈਬਲ ਵੀ ਖੋਜ ਲਿਆ, ਸਾਰੀ ਚੀਜ਼ ਪੁੱਟ ਪੁੱਟ ਦੱਸੀ ਜਾ ਰਿਹਾ ਨਾਲ ਦੀ ਨਾਲ, ਸਾਰੇ ਵਿਗਿਆਨ ਦੀ ਦੱਸੀ ਜਾ ਰਿਹਾ ਨਾਲ ਦੀ ਨਾਲ ਕਿਰਿਆ ਸਾਰੀ ਬਾਰੇ ਦੱਸਿਆ ਉਹਨੇ। ਓਏ, ਜੇ ਪ੍ਰੈਕਟਿਸ ਰਲ ਕੇ, ਪ੍ਰੈਕਟਿਸ ਨੂੰ ਸਮਝ ਕੇ ਤੇ ਇਹਦੇ ਦੰਦੇ ਟਪਾ ਦਿਓਗੇ ਤੇ ਇਹ ਈਵੈਂਟ ਦੇ ਉੱਤੇ ਇੰਨਾ ਚੜ੍ਹ ਕੇ ਰਹੋਗੇ ਤੁਸੀਂ ਵੀ ਖਾਣਾ ਪੀਣਾ ਸੌਣਾ, ਦੋਸਤੀਆਂ ਕਰਨੀਆਂ ਤੇ ਇਸ ਪ੍ਰੈਕਟਿਸ ਦੇ ਲਈ, ਦੋਸਤੀਆਂ ਕਰਨੀਆਂ ਚੰਗੇ ਸਿੱਖਣ ਦੇ ਲਈ, ਦੋਸਤੀਆਂ ਕਰਨੀਆਂ ਖੇਡਣ ਦੇ ਲਈ, ਉਸ ਤੋਂ ਬਾਅਦ ਕੋਈ ਵੀ ਦੋਸਤੀ ਨਹੀਂ। ਇੱਕ ਵੀ ਆਪਣੇ ਵੀ ਐਨਰਜੀ ਦਾ ਮੈਂ ਪਾਸੇ ਨਹੀਂ ਜਾਣ ਦੇਣਾ ਤੇ ਮੈਂ ਸਾਰੇ ਦਾ ਸਾਰਾ ਗੇਮ ਤੇ ਕਰਨਾ ਹੈ। ਤੇ ਫਿਰ ਕੀ ਕਰੋਗੇ? ਗੇਮ ਖੇਡੋਗੇ, ਟੂਰਨਾਮੈਂਟ ਤੇ ਜਾਓਗੇ, ਪ੍ਰੈਕਟਿਸ, ਟੂਰਨਾਮੈਂਟ ਤੇ ਜਾਓਗੇ, ਪ੍ਰੈਕਟਿਸ, ਖੋਜੋਗੇ, ਖੋਜੇ, ਤੇ ਫਿਰ ਕੀ ਕਰੋਗੇ? ਚੰਗੀ ਖੁਰਾਕ ਲਓਗੇ। ਠੀਕ ਹੈ, ਕੋਈ ਮਤਲਬ ਨਹੀਂ ਕੌਣ ਕੀ ਕਰ ਰਿਹਾ, ਤੁਸੀਂ ਕੀ ਕਰ ਰਹੇ ਆ, ਰਿਜ਼ਲਟ ਕਿੰਨਾ ਆ ਰਿਹਾ, ਹਰ ਸਾਲ ਦਾ ਰਿਜ਼ਲਟ ਕਿੰਨਾ, ਹਰ ਦਿਨ ਦਾ ਰਿਜ਼ਲਟ ਕਿੰਨਾ ਆ ਰਿਹਾ, ਹਰ ਦਿਨ ਦਾ ਕਿੰਨੀ ਪ੍ਰੈਕਟਿਸ ਮੇਰੇ ਸਰੀਰ ਨੇ ਵਧਾਈ ਹੈ, ਕਿੰਨਾ ਮੇਰੀ ਮੱਤ ਦਾ ਵਹਾਅ ਕਾਰੀਗਰ ਬਣਿਆ ਹੈ, ਤਾਂ ਕਿ ਮੈਂ 65 ਲੈ ਸਕਾਂ। ਮੈਥੋਂ 65 ਨਹੀਂ ਲਈ ਜਾਂਦੇ, ਮੈਂ ਉੱਥੇ ਹੀ ਖੜਾ। ਮੈਂ ਤਾਂ ਭੌਂਦੂ ਐ, ਮੈਂ ਤਾਂ ਭੌਂਦੂ ਐ। ਪ੍ਰੈਕਟਿਸ ਵਧੀ ਨਹੀਂ, 4 ਸਾਲ ਦਾ ਮੈਂ ਟੱਕਰਾਂ ਮਾਰੀ ਜਾਣਾ। ਮੈਂ ਸ਼ੈਤਾਨ ਨਹੀਂਗਾ, ਮੈਂ ਭੌਂਦੂ ਐ। ਹਾਂ, ਵੱਖਰੀ ਗੱਲ ਹੈ ਕਿ ਤੂੰ ਝੂਠ ਮਾਰੀ ਜਾਣਾ, ਤੂੰ ਆਪਦੇ ਆਪ ਨੂੰ ਰਾਜਾ ਮੰਨੀ ਬੈਠਾ, ਮੈਂ ਰਾਜਾ ਹੈ। ਨਹੀਂ ਰਾਜਾ, ਕਿਉਂਕਿ 4 ਸਾਲ ਤੈਨੂੰ ਦਿੱਤੇ ਆ, ਪ੍ਰੈਕਟਿਸ ਤਾਂ ਹੋਈ ਨਹੀਂ ਤੇਥੋਂ। ਸਮਝਦੇ ਆ ਨਾ? ਜਿਵੇਂ ਮੈਂ ਕਹਿੰਦਾ ਹੁੰਦਾ ਕਿ ਸੌਆਂ ਦੇ ਹਿਸਾਬ ਨਾਲ ਸਪਾਟਾ ਚੱਲਿਆ ਸੀ, ਪੰਜਾਹਾਂ ਦੇ ਹਿਸਾਬ ਨਾਲ ਤੇ ਹਜ਼ਾਰਾਂ ਤੇ ਲੈ ਗਿਆ, ਹਜ਼ਾਰਾਂ ਤੇ ਜਾ ਵੜਿਆ। ਹੋਰ ਚੀਜ਼ਾਂ ਪੌੜੀਆਂ 10-10 ਮਿੰਟ ਦਾ ਚੱਲਿਆ ਸੀ ਤੇ ਘੰਟਿਆਂ ਦੇ ਦਿਨਾਂ ਦੇ ਹਿਸਾਬ ਨਾਲ ਲੈ ਗਿਆ। ਸਮਝਦੇ ਆ ਨਾ? ਇੰਨਾ ਨਿਕਲਣ ਲੱਗ ਗਿਆ। ਤੁਹਾਡਾ ਵੀ ਇਸ ਤਰ੍ਹਾਂ ਹੋਣਾ ਚਾਹੀਦਾ। ਇੱਕ ਇੱਕ ਦਿਨ ਤੁਹਾਡਾ, ਇੱਕ ਇੱਕ ਸਾਲ ਜਿਹੜਾ ਮਾਪਣਾ ਪੈਣਾ, ਫਿਰ ਜਾ ਕੇ ਗੱਲ ਬਣਦੀ ਆ। ਵੇਸਟ ਨਾ ਜਾਣ ਦਿਆ ਕਰੋ, ਆਪਦੇ ਆਪ ਨੂੰ ਸਮਝਿਆ ਕਰੋ, ਆਪਦੇ ਸੁਭਾਅ ਨੂੰ ਬਦਲਣ ਦੇ ਵਿੱਚ ਮਾਹਰ ਬਹੁਤ ਜ਼ਿਆਦਾ ਹੋਣਾ ਤੁਹਾਡਾ ਮਨ ਚਾਹੀਦਾ ਹੈ। ਆਪਦੀ ਬੋਲੀ ਜਿਹੜੀ ਰੁੱਖੀ ਹੈ, ਉਹਨੂੰ ਰੋਜ਼ ਦੀ ਰੋਜ਼ ਪਰਖਿਆ ਕਰੋ। ਮੈਂ ਫਲਾਣੇ ਥਾਂ ਬੋਲਿਆ ਸੀ, ਇਹਦਾ ਸਾਈਡ ਇਫੈਕਟ ਹੋ ਸਕਦਾ, ਮੈਂ ਉੱਚੀ ਬੋਲਿਆ ਸੀ, ਮੈਂ ਰੋਂਗ ਬੋਲਿਆ ਸੀ, ਮੈਨੂੰ ਗੱਲ ਹੀ ਨਹੀਂ ਕਰਨੀ ਆਈ, ਇਹਦਾ ਸਾਈਡ ਇਫੈਕਟ ਮੇਰੀ ਜ਼ਿੰਦਗੀ ਤੇ ਹੋ ਸਕਦਾ ਹੈ। ਸਮਝਦੇ ਆ ਨਾ? ਮੈਂ ਬੰਦਸ਼ਾਂ ਨਹੀਂ ਲਾਉਂਦਾ ਆਪਦੇ ਆਪ ਤੇ ਖਾਣੇ ਪੀਣੇ ਦਾ, ਇਹਦਾ ਸਾਈਡ ਇਫੈਕਟ ਮੇਰੀ ਜ਼ਿੰਦਗੀ ਤੇ ਹੋ ਸਕਦਾ ਬਹੁਤ ਜ਼ਿਆਦਾ, ਰਾਈਟ? ਮੈਨੂੰ ਊਂਘ ਨੇ ਦੱਬ ਲਿਆ ਤੜਕੇ ਵਾਲੀ ਨੇ, ਮੈਂ ਪਿਆ ਹੀ ਰਹਿਣਾ, ਇਹਦਾ ਬਹੁਤ ਵੱਡਾ ਸਾਈਡ ਇਫੈਕਟ ਹੋ ਸਕਦਾ ਮੇਰੀ ਜ਼ਿੰਦਗੀ ਤੇ। ਸਮਝਦੇ ਆ? ਮੈਂ ਵਿਹਲੜ ਆ, ਮੈਂ ਕੋਈ ਕਿੱਤੇ ਨੂੰ ਪਹਿਲ ਹੀ ਨਹੀਂ ਦਿੰਦਾ, ਤੇ ਇਹਦਾ ਬਹੁਤ ਵੱਡਾ ਮੇਰੀ ਜ਼ਿੰਦਗੀ ਤੇ ਸਾਈਡ ਇਫੈਕਟ ਹੋ ਸਕਦਾ ਹੈ। ਫਿਰ ਪਛਤਾਵਾ ਨਾ ਕਰਿਓ, ਫਿਰ ਕੋਈ ਵੀ ਸ਼ੈ ਨਹੀਂ ਤੁਹਾਨੂੰ ਬਚਾਉਣ ਵਾਲੀ। ਖੁਸ਼ੀ ਕਿਹਾ ਕਰੋ ਪ੍ਰਮਾਤਮਾ ਨੇ ਮੈਨੂੰ ਐਂ ਕਰਤਾ, ਨਹੀਂ ਮਤਲਬ ਨਹੀਂਗਾ। ਅੱਜ ਤਾਂ ਬਹੁਤ ਵੱਡੀ ਜਾਣਕਾਰੀ ਆ ਬ੍ਰਹਿਮੰਡ ਦੇ ਵਿੱਚ, ਟੈਕਨੋਲੋਜੀ ਆ, ਹਰ ਕੋਲੇ ਤੁਹਾਡੇ ਕੋਲੇ ਮੋਬਾਈਲ ਆ। ਉਹਦੀ ਦੁਰਵਰਤੋਂ ਨਾ ਕਰਿਆ ਕਰੋ, ਉਹਦੀ ਵਰਤੋਂ ਕਰਿਆ ਕਰੋ। ਜਿਹੜਾ ਚੰਗੀ ਚੀਜ਼ ਆ, ਪੂਰੀ ਸੀਰੀਅਸ ਤੁਹਾਡੀ ਜ਼ਿੰਦਗੀ ਨੂੰ ਬਣਾਉਂਦੀ ਆ, ਉਹ ਤੋਂ ਚੁਣ ਚੁਣ ਕੇ ਕੱਢ ਕੇ ਦੇਖ ਲਿਆ ਕਰੋ, ਫਿਰ ਅਮਲ 'ਚ ਲਿਆਇਆ ਕਰੋ। ਮੇਨ ਮੇਨ ਚੀਜ਼ਾਂ, ਮੇਨ ਚੀਜ਼ਾਂ ਹੈ ਉਦਮ, ਮੇਨ ਚੀਜ਼ ਆ ਲਿਆਕਤ, ਆਗਿਆਕਾਰੀ ਹੋਣਾ, ਮੇਨ ਚੀਜ਼ ਆ ਖੋਜਣਾ, ਇਹ ਮੇਨ ਚੀਜ਼ਾਂ ਹੈ। ਤੇ ਫਿਰ ਉਹਦਾ ਅਭਿਆਸ ਕਰਨਾ, ਇਹ ਮੇਨ ਚੀਜ਼ਾਂ ਹੈ। ਕਦੇ ਨਾ ਕਿਹਾ ਕਰੋ ਮੈਂ ਉਹ ਆ ਫਲਾਨਾ ਧਿਉਂਕਾ, ਸਭ ਚੀਟਿੰਗ ਕੱਢ ਦਿਓ ਆਪਦੇ ਦਿਮਾਗ ਦੇ ਵਿੱਚੋਂ, ਸਾਰੀ ਚੀਟਿੰਗ ਪਰੇ ਮਾਰੋ ਕੱਢ ਕੇ ਤੇ ਆਪਣੀ ਜ਼ਿੰਦਗੀ ਨੂੰ ਸ਼ੁੱਧਤਾ ਦੇ ਵਿੱਚ ਲਿਆਓ, ਸਟ੍ਰੇਟ ਬਣਾਓ। ਫਿਰ ਕੀ ਹੋਊਗਾ? ਫਿਰ ਅਭਿਆਸ ਵੱਧ ਜੂਗਾ ਰੋਜ਼ ਦਾ ਤੇ ਸਮਾਂ ਲੰਘਦਾ ਜਾਂਦਾ। ਅੱਜ ਹੰਸਾਂ ਵਾਲੇ ਦੀ ਗੱਲ ਕੀਤੀ ਆ ਤੇ ਕੱਲ੍ਹ ਦੀਆਂ ਗੱਲਾਂ ਲੱਗ ਰਹੀਆਂ, 2006-7 ਦੀਆਂ ਗੱਲਾਂ ਐ ਤੇ ਕਿੰਨੇ ਸਾਲ ਹੋ ਗਏ? 17-18 ਸਾਲ ਆ ਉਹ ਮਾਰੇ ਕੱਢ ਕੇ ਜ਼ਿੰਦਗੀ ਦੇ, ਪਤਾ ਹੀ ਨਹੀਂ ਲੱਗਿਆ। ਸੋ ਵਕਤ ਦੀ ਬਹੁਤ ਸਪੀਡ ਹੈ, ਬਹੁਤ ਜ਼ਿਆਦਾ। ਜੇ ਕਦਰ ਨਾ ਕੀਤੀ ਤੇ ਵਕਤ ਨੇ ਨੱਪ ਲੈਣਾ ਤੁਹਾਨੂੰ, ਤੇ ਫਿਰ ਪੱਲੇ ਕੀ ਰਹਿ ਜਾਣਾ? ਸ਼ਿਕਵਾ ਗਿਲਾ ਰਹਿ ਜਾਣਾ, ਰੰਜਿਸ਼ਾਂ ਰਹਿ ਜਾਣੀਆਂ, ਰੋਸੇ ਰਹਿ ਜਾਣੀਆਂ। ਇਸ ਜਹਾਨ ਤੋਂ ਚਲੇ ਜਾਣਾ ਰੋਸੇ ਕਰਦੇ, ਸ਼ਿਕਵੇ ਗਿਲੇ ਕਰਦੇ। ਆਨੰਦ ਨਹੀਂ ਲੈਣਾ ਇਸ ਵਰਕ ਦਾ। ਤੇ ਜੇ ਆਨੰਦ ਲੈਣਾ ਹੈ ਤੇ ਕੁਝ ਗੱਲਾਂ ਲੜ ਬੰਨ੍ਹ ਲਓ, ਫਿਰ ਜਾ ਕੇ ਕਿਤੇ ਗੱਲ ਬਣਦੀ ਹੈ। ਓਕੇ, thank you, ਧੰਨਵਾਦ। ਚਲੋ ਪਾਣੀ ਪੀ ਕੇ ਫਿਰ।
ਆ ਜਾ, ਸ਼ਾਬਾਸ਼, ਵੈਰੀ ਗੁੱਡ, ਛੱਡ ਦੇ। ਆ ਜਾਓ ਹੁਣ ਦੋਨੇ ਜਾਣੇ, ਗੱਲਾਂ ਨਾ ਮਾਰੋ, ਆ ਜਾਓ।
ਲੱਤਾਂ ਨੂੰ ਮਾਰ।
ਭੱਜ ਫੁੱਲ, ਬਸ ਗਿਆ, ਬਸ ਕਰ, ਬਸ ਕਰ, ਵੈਰੀ ਗੁੱਡ।
ਨਾਲ ਹੀ ਨਾਲ ਹੀ।
ਦੁਬਾਰੇ ਪਾ।
ਚੱਲ ਚੱਲ, ਉੱਤੇ ਰਹਿਣਾ ਆ ਦੇ। ਚੱਲ ਜਾਣ ਦੇ ਹੁਣ, ਬਸ ਕਰ ਹੁਣ, ਬਸ ਕਰ, ਬਸ ਕਰ, ਬਹੁਤ ਹੈ, ਬਸ ਬਸ ਕਰ। ਆ ਜਾ, ਕੀ ਕਰ ਤੇਰਾ ਕਰ ਆ ਯਾਰ, ਇੱਥੋਂ ਪਾ ਕੇ ਆ, ਇੱਥੋਂ ਪਾ ਕੇ ਐਂ ਕਰਕੇ ਤਾਂ ਪਹਿਲਾਂ ਇੱਥੋਂ ਜਦੋਂ ਆ ਪਾਉਣਾ, ਆਹ ਨਾ ਇੱਥੋਂ ਐ ਐ ਨਹੀਂ ਖਿੱਚਿਆ।
ਗਿਆ।
ਲੰਬਾ ਹੋ ਗਿਆ ਮੂਹਰੇ।
ਸਾਰੀ ਲੱਗ ਗਏ, ਇਹਨੂੰ ਕਿਹੜਾ ਕੁਛ ਹੁੰਦਾ। ਦੋ ਬਾਹਾਂ ਫੜ ਲੈ, ਦੋ ਲੱਤਾਂ ਫੜ ਲੈ।
ਛੋਟਾ ਛੋਟਾ ਛੋਟਾ।
ਕਹਿੰਦਾ ਤੇਰੇ ਨਾਲ ਜਾਂਦਾ।
ਡੰਡਾ ਪਾ ਲਓ ਤੇ ਦੋ ਜਾ।
ਮੇਰਾ ਨਹੀਂ ਕਦੇ ਵੀ ਜਾਂਦਾ, ਮੂੰਹ ਤੇ ਨਹੀਂ ਜਾਊ।
ਆਹ ਉਹ ਚੀਜ਼ ਵੱਜਿਆ, ਆਹ ਨਹੀਂ ਵੱਜਿਆ।
ਆ ਜਾ ਓਏ।
ਮਾਰ ਲਾ ਮਾੜਾ ਜਿਹਾ, ਮਾਰ ਲਾ। ਚੱਲ ਕੱਪੜਾ ਮਾਰ ਲਾ। ਹੈਗਾ ਕੱਪੜਾ? ਧਿਆਨ ਨਾਲ ਮਾਰਿਆ ਕਰੋ ਨੱਕ ਨੁੱਕ ਤੇ।
ਨਾ ਫੜ ਨਹੀਂ ਆਉਂਦੇ ਮੁੰਡਿਆਂ ਨੂੰ ਹਜੇ।
ਤੇ ਦੂਜਾ ਹੁਣ ਉਹ ਕਰੋ, ਡੰਡਾ ਲਾਓ। ਇੱਕ ਬੰਦੇ ਲਈ ਤਾਂ ਮੁਸ਼ਕਲ ਹੈ, ਲਵਪ੍ਰੀਤ ਮਗਰ ਪਾ ਫਿਰ।
ਬਣੀ ਨਹੀਂ ਗੱਲ। ਆ ਨਿਊ ਹਲੈਂਡ ਆ 36 ਦੀ।
ਬਹੁਤ ਬਣਾ ਦਈਏ ਫਿਰ ਵੀਡੀਓ।
ਇੱਕ ਮਿੰਟ ਖੜ ਜਾ।